ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ। ਤੇ ਪਿੰਡ ਦੀਦੋਵਾਲ ਬਾਡਰ ਦੇ ਨੇੜੇ ਪਿੰਡ ਆ ਤੇ ਇਹ ਵੈਹੜ 3 ਸਾਲ ਤੋਂ ਰਿਪੀਟਰ ਚੱਲਦੀ ਆ ਰਹੀ ਸੀ ਤੇ ਮੇਰਾ ਕਨੈਕਟ ਦਿੱਤਾ ਨੰਬਰ ਕਿਸੇ ਨੇ ਆਏ ਤੇ ਇਹ ਅੱਜ ਮੈਂ 5 ਮਹੀਨਿਆਂ ਬਾਅਦ ਇੱਥੇ ਆਇਆ। ਇਹ ਤੇ ਉੱਦਾਂ ਹੀ ਦਿਖਾਈ ਦੇਣ ਡਿਆ ਵੀ ਸੀ। ਬਾਕੀ ਚਲੋ ਆਪਣਾ ਸ਼ੱਕ ਵਗੈਰਾ ਕੱਢਿਆ ਤੇ ਗਾਈਂ ਗੱਭਣ ਹੀ 20 ਦਿਨ ਬਾਅਦ ਬੋਲ ਪੈਂਦੀ ਸੀ ਨਾ।
20 ਦਿਨ ਬਾਅਦ ਬੋਲ।
ਹਾਂ, ਤੇ 3 ਸਾਲਾਂ ਬਾਅਦ ਬਣੀ ਆ ਤੇ ਬਾਕੀ ਵੀਰ ਵੀ ਦੱਸੂ ਸਾਰੀ ਗੱਲਬਾਤ ਕੀ ਆਂਹਦਾ ਵਾ। ਹੋਰ।
ਇਹ ਸਾਡੇ ਕੋਲ ਗਾਂ ਸੀ, 3-4 ਸਾਲ ਹੋ ਗਏ ਸੀ, ਬਣੀ ਨਹੀਂ ਸੀ।
ਬੋਲੋ, ਬੋਲੋ।
ਬੜੇ ਅਸੀਂ ਨਾ ਡਾਕਟਰਾਂ ਕੋਲ ਚੈੱਕ ਕਰਾਈ ਸੀ ਤੇ ਬਾਅਦ ਵਿੱਚ ਡਾਕਟਰ ਸਾਹਿਬ ਢਿੱਲੋਂ ਆਏ, ਇਹਨਾਂ ਕੋਲ ਬਣਵਾਈ ਸੀ ਗਾਂ ਤੇ ਹੁਣ ਇਹ ਸਾਡੀ ਗਾਂ ਸੂਣ ਵਾਲੀ ਆ।
ਢਿੱਲੋਂ ਸਾਹਿਬ ਐਂਡ ਤੇ ਆਏ ਫਿਰ?
ਐਂਡ ਤੇ।
ਐਂਡ ਤੇ ਢਿੱਲੋਂ ਸਾਹਿਬ।
ਆ ਜਾਓ ਤੁਸੀਂ, ਕੋਈ ਗੱਲ ਨਹੀਂ, ਆ ਜਾਓ, ਕੋਈ ਗੱਲ ਨਹੀਂ। ਐਂਡ ਤੇ ਆਏ ਢਿੱਲੋਂ ਸਾਹਿਬ ਦਾ, ਐਂਡ ਤੇ।
ਹਾਂਜੀ, ਢਿੱਲੋਂ ਸਾਹਿਬ ਐਂਡ ਤੇ ਅਸੀਂ ਸੱਦਿਆ ਬਸ।
ਤੇ ਜਿੱਦਣ ਮੈਂ
ਪਤਾ ਲੱਗਾ ਵੀ ਲੰਬੜਾਂ ਦੇ ਘਰੋਂ ਸਾਨੂੰ।
ਅੱਛਾ, ਜਿੱਦਣ ਮੈਂ ਪਹਿਲੇ ਦਿਨ ਆਇਆ ਤੁਹਾਨੂੰ ਕਹਿ ਗਿਆ, ਦੱਸ ਗਿਆ ਸੀ?
ਹਾਂਜੀ, ਦੱਸ ਕੇ।
ਤੇ ਕੁਝ ਆਪਾਂ ਜ਼ਿਆਦਾ ਤਾਂ ਨਹੀਂ ਨਾ ਕੀਤਾ ਇਹਦੇ ਤੇ, ਮਤਲਬ ਕੋਈ ਇਲਾਜ ਵਗੈਰਾ ਜ਼ਿਆਦਾ ਤਾਂ ਨਹੀਂ? ਇੱਕ ਅੱਧੀ ਵਾਰੀ ਆਇਆ ਨਾ ਆਪਾਂ?
ਇੱਕ ਅੱਧੀ ਵਾਰ ਆਏ, ਹਾਂਜੀ।
ਤੇ 20 ਦਿਨ ਹੀ ਖੇਵੇ ਤੇ ਆਈ ਦੀ?
ਹਾਂਜੀ, 20 ਦਿਨ ਖੇਵੇ ਤੇ ਆਈ।
ਤੇ ਵਾਰੀ ਐਂਡ ਤੇ ਆਈ ਫਿਰ ਸਾਡੀ?
ਹਾਂ, ਐਂਡ ਤੇ ਵਾਰੀ ਤੁਹਾਡੀ ਆਈ ਜੀ।
ਤੇ ਕੀ ਜਾਪਦਾ ਕਿ ਆਪਾਂ ਬਹੁਤਾ ਇਲਾਜ ਵੀ ਨਹੀਂ ਕੀਤਾ, ਤੇ ਕੀ ਜਾਪਦਾ ਕਿ ਇਹਦੇ ਪਿੱਛੇ ਕੀ ਹੋ ਸਕਦਾ?
ਇਹਨਾਂ ਪਿੱਛੇ ਢਿੱਲੋਂ ਡਾਕਟਰ ਸਾਹਿਬ ਦਾ ਹੱਥ ਮਤਲਬ
ਕਿਰਪਾ ਰੱਬ ਦੀ ਹੋ ਸਕਦੀ ਕਿਰਪਾ ਹੋ ਸਕਦੀ ਹੈ ਨਾ, ਕਿਉਂਕਿ ਆਪਾਂ ਜ਼ਿਆਦਾ ਤਾਂ ਕੁਝ ਕੀਤਾ ਨਹੀਂ, ਇੰਨਾ ਚਿਰ ਹੋ ਗਿਆ ਸਾਨੂੰ ਬਣਾਉਂਦਿਆਂ ਨੂੰ, ਹਨਾ।
ਹੈ। ਕਿਰਪਾ ਵਾ।
ਤੇ ਬਾਕੀ ਪਿੰਡ ਦੱਸ ਦਿਓ ਮਾੜਾ ਜਿਹਾ, ਕੋਈ ਗੱਲ ਨਹੀਂ ਇੰਨੀ ਕੀ ਆਪਾਂ।
ਪਿੰਡ ਸਾਡਾ ਧੀਦੋਵਾਲ ਜੀ।
ਤੇ ਖੁਸ਼ੀ ਪੂਰੀ ਹੈ ਫਿਰ?
ਹਾਂਜੀ, ਹਾਂਜੀ, ਖੁਸ਼। ਹਾਂਜੀ।
ਧੀਦੋਵਾਲ ਪਿੰਡ ਬਾਰਡਰ ਦੇ ਨਾਲ ਆ, ਹਨਾ।
ਹਾਂਜੀ।
ਤੇ ਚਲੋ ਠੀਕ ਆ, ਧੰਨਵਾਦ ਹੈ ਤੁਹਾਡਾ ਗੱਲਬਾਤ ਕਰਨ ਲਈ। ਤੇ ਛੋਟੀ ਜਿਹੀ ਵੀਡੀਓ ਤਾਂ ਬਣਾਈ ਕਿ ਜਿੰਨੀ ਕੁ ਗੱਲਬਾਤ ਕੋਈ ਕਰਦਾ ਸਿਰ ਮੱਥੇ ਕਰ ਲਿਆ ਕਰੋ। ਤੇ ਇੱਕ ਬਸ ਦੱਸਣ ਵਾਸਤੇ ਕਿ ਰਿਪੀਟਰ 3 ਸਾਲਾਂ ਤੋਂ ਗੱਭਣ ਹੋ ਗਈ, ਅੱਜ 5 ਮਹੀਨੇ ਦੀ ਗੱਭਣ ਜਾ ਰਹੀ ਹੈ। ਤੇ ਪਿੰਡ ਧੀਦੋਵਾਲ ਹੈ ਨਾ ਆਪਣਾ?
ਹਾਂਜੀ, ਪਿੰਡ ਧੀਦੋਵਾਲ।
ਬਾਰਡਰ ਦੇ ਨਾਲ ਆ ਬਿਲਕੁਲ। ਤੇ ਕਿੰਨਾ ਨੰਬਰ ਕਿੰਨਾ ਦਿੱਤਾ ਸੀ ਮੇਰਾ, ਦੱਸਿਓ?
ਲੰਬੜ ਦਿੱਤਾ ਸਾਨੂੰ, ਲੰਬੜਾਂ ਨੇ।
ਅੱਛਾ, ਬਰੀਲੇ ਤੋਂ?
ਬਰੀਲੇ, ਹਾਂਜੀ।
ਕੀ ਆਂਹਦੇ ਉਹ?
ਕੰਮ ਤੇ ਲੱਗੇ ਨੇ ਉੱਥੇ, ਉਹਨਾਂ ਸਾਡੀ ਵੀ ਆਹ ਫੰਡਰ ਗਾਈਂ ਬਣਦੀ ਨਹੀਂ ਸੀ।
ਉਹਨਾਂ ਦੀ ਨਹੀਂ ਬਣਦੀ?
ਹਾਂਜੀ, ਢਿੱਲੋਂ ਸਾਹਿਬ ਨੇ ਬਣਾਈ ਆ।
ਬਣਾਈ।
ਆਹ ਮੌਕਾ ਨਿਕਲ ਆਈ ਆ।
ਤੇ ਫਿਰ?
ਅਸੀਂ ਵੀ ਉੱਥੇ ਵਿਸ਼ਵਾਸ ਕੀਤਾ ਵੀ ਹਾਂ ਵੀ ਢਿੱਲੋਂ ਸਾਹਿਬ ਨੂੰ ਘਰ ਖੜਾਂਗੇ।
ਤੇ ਵੇਖ ਲਾ, ਅੱਜ ਫਿਰ ਤੇਰੀ ਬਣ ਗਈ ਹੈ, ਹੁਣ ਯਕੀਨ ਅੱਜ ਫੁੱਲ ਹੈ ਫਿਰ।
ਹਾਂਜੀ, ਯਕੀਨ ਫੁੱਲ।
ਠੀਕ ਹੈ ਨਾ, ਚੱਲ ਧੰਨਵਾਦ ਹੈ ਤੇਰਾ ਗੱਲ ਕਰਨ ਦਾ। ਤੇ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਮੇਰੇ ਭਰਾ ਜਿੰਨੇ ਵੀ ਵੇਂਹਦੇ ਨੇ। ਇੱਕ ਛੋਟੀ ਜਿਹੀ ਵੀਡੀਓ ਰਿਪੀਟਰ ਦੀ ਬਣਾਈ ਹੈ ਕਿਉਂਕਿ 5 ਮਹੀਨਿਆਂ ਬਾਅਦ ਆਇਆ, ਇੱਕ ਗਾਂ ਦੂਸਰੀ ਜਿਹੜੀ ਬਿਮਾਰ ਸੀ ਉਹਦੇ ਵੱਲ ਆਇਆ ਸੀ ਤੇ ਫਿਰ ਇਹਦਾ ਮੌਕਾ ਬਣ ਗਿਆ ਤਾਂ ਆਪਾਂ ਵੀਡੀਓ ਬਣਾਈ ਆ। ਤੇ ਹੋ ਸਕਦਾ ਇਹ ਵੀਡੀਓ ਤੱਕ ਆਉਂਦਾ ਹੀ ਨਾ, ਮੈਂ ਗਾਂ ਤੱਕ ਆਉਂਦਾ ਹੀ ਨਾ, ਦੂਰੀ ਤੇ ਹੀ ਮੌਕਾ ਬਣਿਆ ਸੀ ਦੂਜੇ ਜਾਨਵਰ ਕਰਕੇ ਤੇ ਤਾਂ ਇਹ ਵੀਡੀਓ ਬਣ ਰਹੀ ਹੈ ਕਿਉਂਕਿ ਰਿਪੀਟਰ ਸੀ ਤਾਂ ਕਰਕੇ ਆਪਾਂ ਵੀਡੀਓ ਤਿਆਰ ਕਰ ਲਈ। ਤੇ ਇੱਕ ਗਾਂ ਬਿਮਾਰ ਸੀ ਉਹਦੇ ਵੱਲ ਆਏ ਸੀ, ਇਹਦੇ ਵੱਲ ਨਹੀਂ ਚੇਚਾ ਆਇਆ ਸਪੈਸ਼ਲ ਮੈਂ। ਤੇ ਬਾਕੀ ਮੇਰੇ ਭਰਾ ਕਮੈਂਟ ਕਮੁੰਟ ਲਾਈਕ ਸ਼ੇਅਰ ਜ਼ਰੂਰ ਕਰਿਓ ਵੀਡੀਓ ਚੰਗੀ ਲੱਗੀ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।